ਤੁਸੀਂ ਦੇਖ ਰਹੇ ਹੋ 24 ਪੰਜਾਬੀ ਚੈਨਲ ਨੂੰ ਬਠਿੰਡਾ ਦੇ ਵਿਜੀਲੈਂਸ ਟੀਮ ਵੱਲੋਂ ATF ASI ਅਤੇ ਉਸ ਦੇ ਨਿੱਜੀ ਸਹਾਇਕ ਤਲਵੰਡੀ ਸਾਬ ਤੋਂ ਗ੍ਰਿਫਤਾਰ ਕੀਤੇ ਹਨ ਉਹਨਾਂ ਵਿਰੁੱਧ ਐਫਆਈਆਰ ਵਿੱਚ ਉਹਨਾਂ ਨੇ ਮੁਲਾਜ਼ਮਾਂ ਤੇ ਤੋਂ Laash ਦੀ ਤਲਾਸ਼ੀ ਲਈ ਪੈਸੇ ਤੇ ਸੋਨੇ ਦੇਣ ਦੇ ਬਦਲੇ 1 ਲੱਖ 50000 ਰੁਪਏ ਰਿਸ਼ਵਤ ਲਈ ਹੈ ਜਿਸ ਕਾਰਨ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤਸਵੀਰਾਂ ਵਿੱਚ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਗ੍ਰਿਫਤਾਰ ਕੀਤੇ ਗਏ ਹਨ ਆਓ ਤੁਹਾਨੂੰ ਸੁਣਾਉਣੇ ਅਸਲ ਮਸਲਾ ਕੀ ਹੈ ਕੀ ਕਾਰਨ ਰਹੀ ਇਹਨਾਂ ਦੇ ਉੱਪਰ ਜੋ 1 ਲੱਖ 5000 ਰੁਪਇਆ ਰਿਸ਼ਵਤ ਲਈਆ ਉਸ ਦਾ ਮਾਮਲਾ ਜਸਲ ਕੀ ਗੱਲ ਹਨ ਆਓ ਤੁਹਾਨੂੰ ਸੁਣਾਉਣਾ ਹੂੰ ਹੂੰ

ਲੈ ਕੇ ਜਾ ਰਹੇ ਸਰ ਪਿਛਲੇ ਦਿਨੀ ਨਾ ਸਾਡਾ ਬੇਟਾ ਜਿਹੜਾ ਹੈਗਾ ਮੇਰਾ ਭਤੀਜਾ ਉਹ ਕੱਪੜੇ ਦੀ ਦੁਕਾਨ ਆ ਪਹਿਰੇ ਵਿਖੇ ਤੇ ਕੱਪੜੇ ਦਾ ਕਾਰੋਬਾਰ ਕਰਦੇ ਆ ਜੀ ਬਹੁਤ ਵੱਡਾ ਸ਼ੋਰੂਮ ਹੈ 13 ਮਲਾਜ਼ਮ ਤਾਂ ਅਸੀਂ ਨੌਕਰੀ ਤੇ ਰੱਖੇ ਹੋਏ ਨੇ ਪਰ ਜਿਹੜਾ ਹੈਗਾ ਐਸਟੀਐਫ ਇਹਨਾਂ ਨੇ ਬਣਾਈ ਆ ਪੰਜਾਬ ਸਰਕਾਰ ਨੇ ਉਹਨਾਂ ਦੇ ਨੇ ਇੱਕ ਜਾਲੀ ਸਾਜ਼ਿਸ਼ ਰਚ ਕੇ ਸਾਡੇ ਬੱਚਿਆਂ ਨੂੰ ਧਰ ਸਭ ਤੇ ਮੱਥਾ ਟੇਕਣ ਆਇਆ ਨੂੰ ਮੱਥਾ ਟੇਕ ਕੇ ਵਾਪਸ ਜਾਂਦੇ ਸੀਗੇ ਰਾਸਤੇ 'ਚ ਰੁਕ ਕੇ ਪੀਜਾ ਹਟ ਦੇ ਪੀਜਾ ਖਾਣ ਲੱਗੇ ਉੱਥੇ ਇਹਨਾਂ ਨੇ ਟਾਰਗੇਟ ਪਲਾਨ ਕਰਕੇ ਸਾਡੇ ਬੱਚਿਆਂ ਨੂੰ ਨਜਾਇਜ਼ ਤੌਰ ਤੇ 506 ਗ੍ਰਾਮ ਚਟੇ ਦੇ ਕੇਸ ਦੇ ਵਿੱਚ ਅਨਵੋਲਵ ਕੀਤਾ ਬਾਅਦ ਦੇ ਵਿੱਚ ਇਹਨਾਂ ਨੇ ਕੀ ਕੀਤਾ ਉਹ ਬੱਚਿਆਂ ਦਾ ਪਰਮਾਂਡ ਵੀ ਲਿਆ ਉਹਨਾਂ ਦੇ ਡੌਗ ਟੈਸਟ ਵੀ ਕਰਾਏ ਜਿਨ੍ਹਾਂ ਦੀ ਕੇ ਰਿਪੋਰਟ ਵੀ ਜ਼ੀਰੋ ਆਈ ਫਿਰ ਮੇਜਰ ਸਿੰਘਰ ਨੇ ਮੇਰੇ ਨਾਲ ਸੰਪਰਕ ਕੀਤਾ ਅੱਛਾ ਨਹੀਂ ਤਾਂ ਇਸ ਮਾਮਲਾ ਕੀ ਹੋਇਆ ਜਿਹੜਾ ਤੁਹਾਡਾ ਸੋਨਾ ਪਿਆ ਸੀ ਸਮਾਨ ਪਿਆ ਸੀ ਉਹਦੋਂ ਕਿੰਨੇ ਪੈਸੇ ਮੰਗਦਾ ਸੀ 2 ਲੱਖ ਰੁਪਈਆ ਮੇਜਰ ਸਿੰਘ ਨੇ ਰਾਜੇਬ ਸਿੰਘ ਸਰਪੰਚ ਰਾਏਪੁਰ ਤੋਂ ਮੰਗਿਆ 1.5 ਲੱਖ ਰੁਪਈਆ ਮੇਰੇ ਨਾਲ ਮੇਰੇ ਕੋਲੇ ਵੀਡੀਓ ਰਿਕਾਰਡਿੰਗ ਹੈ ਇਹਨਾਂ ਕੋਲੇ ਵੀ ਰਿਕਾਰਡਿੰਗ ਹੈ ਸਾਡੇ ਦੋਨਾਂ ਨਾਲ ਇਹਨਾਂ ਨੇ ਇਹ ਤਾਲਮੇਲ ਕੀਤਾ ਮੇਰੇ ਨਾਲ ਰਾਮ ਦਿੱਤਾ ਕੈਂਚੀਆਂ ਦੇ ਕੀਤਾ ਇਹਨਾਂ ਨਾਲ ਬਣਾ ਵਾਲੀ ਵਿਖੇ ਕਿੰਨੇ ਪੈਸੇ ਦਿੱਤੇ ਕਰੋ ਅਸੀਂ 1 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਅਸੀਂ ਜਾ ਕੇ ਵਿਜੀਲੈਂਸ ਕੋਲੇ ਗੱਲ ਕੀਤੀ ਵਿਜੀਲੈਂਸ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ ਪਰ ਇਹ ਭ੍ਰਿਸ਼ਟ ਅਧਿਕਾਰੀਆਂ ਨੂੰ ਜਿਹੜੇ ਕਿ ਆਪਦੇ ਕੋਲੋ ਹੀ ਚਿੱਟਾ ਪਾ ਕੇ ਜਿਨ੍ਹਾਂ ਦੇ ਆਪਦੇ ਬੱਚੇ ਐਨਡੀਪੀਏ ਕੇਸ ਦੇ ਵਿੱਚ ਮੇਜਰ ਸਿੰਘ ਦਾ ਇੱਕ ਬੇਟਾ ਜੇਲ੍ਹ 'ਚ ਹੈ ਦੂਸਰਾ ਜਿਹੜੇ ਇਹਦੇ ਦੋ ਬੇਟੇ ਆ ਉਹ ਵੀ ਇਹੀ ਕਾਰੋਬਾਰ ਕਰਦੇ ਆ ਲੋਕਾਂ ਤੋਂ ਐਸੀ ਤਰ੍ਹਾਂ ਹੀ ਪੈਸੇ ਬਣਾਉਂਦੇ ਆ ਸਾਰਾ ਇਹਨਾਂ ਨੇ ਜਾਲ ਆਪ ਦਾ ਬਣਾਇਆ ਹੋਇਆ ਸੈਟੀਸਫਾਇਡ ਪੁਲਿਸ ਦੀ ਕਾਰਵਾਈ ਤੋਂ ਵੀ ਕਿਹਾ ਬੈਰ ਨੇ ਕੋਈ ਜਿਹਾ ਸੀ ਵੀਜਿਲੈਂਸ ਨੂੰ ਸ਼ਾਬਾਸ਼ੇ ਦਿੰਨੇ ਆ ਜੋ ਵੀਜਿਲੈਂਸ ਬੈਰੋਂ ਨੇ ਆਪਣਾ ਜਿਹੜਾ ਸੀਗਾ ਮੇਨ ਰੋਲ ਆ ਉਹ ਅਦਾ ਕੀਤਾ ਹੈ ਅਸੀਂ ਇਹਨਾਂ ਦੇ ਰੇਣੀ ਆ ਤਨਬਾਦੀਆਂ ਇਸ ਤੋਂ ਅੱਗੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਇਹ ਕੇਸ ਦੀ ਹੈ ਉਹ ਇਨਵੈਸਟੀਗੇਸ਼ਨ ਸੀਬੀਆਈ ਵੀ ਕਰੇ ਐਨਟੀ ਇਨਟੈਰੋਗੇਸ਼ਨ ਸੈਂਟਰ ਜਿਹੜਾ ਉਹ ਵੀ ਇਹਦੀ ਜਾਂਚ ਕਰੇ ਔਰ ਹਾਈ ਕੋਰਟ ਦੇ ਕਿਸੇ ਸਾਫ ਕਾ ਜੱਜ ਤੋਂ ਇਸ ਦੀ ਜਾਂਚ ਕਰਵਾਈ ਜਾਵੇ ਤਾਂ ਕਿ ਜਿਹੜੀਆਂ ਇਹ ਮਹਿਕਮਿਆਂ ਦੇ ਵਿੱਚ ਕਾਲੀਆਂ ਭੇਡਾਂ ਨੇ ਜਿਹੜੀਆਂ ਕੇ ਸਾਰਿਆਂ ਨੂੰ ਬਦਨਾਮ ਕਰਦੀਆਂ ਪਹਿਲਾਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਬਦਨਾਮ ਕੀਤੀਆਂ ਹੁਣ ਨਵੀਆਂ ਸਰਕਾਰਾਂ ਨੂੰ ਬਦਨਾਮ ਕਰ ਰਹੀਆਂ ਨੇ ਇਹਨਾਂ ਦੇ ਉੱਤੇ ਹੋਣਾ ਚਾਹੀਦਾ ਜੀ ਕਾਰਵਾਈ ਪੂਰੀ ਚੱਲ ਕੇ ਦੂਸਰੀ ਗੱਲ ਇਹਨਾਂ ਨੇ ਇੱਕ ਜੈਪ ਸਿੰਘ ਸਰਪੰਚ ਨੂੰ ਨੋਟਿਸ ਦਿੱਤਾ ਕਿ ਤੁਹਾਡੀ ਪ੍ਰਾਪਰਟੀ ਧਾਮਾਂਗੇ ਪਰ ਜਿਹੜੀਆਂ ਪ੍ਰਾਪਰਟੀਆਂ ਇਹਨਾਂ ਨੇ ਨਿਜਾਇਜ਼ ਬਣਾਈਆਂ ਹੋਈਆਂ ਇਹਨਾਂ ਵੀ ਇਹ ਕੋਠੀਆਂ ਇਹਦੀ ਜ਼ਮੀਨ ਜਾਇਦਾਦ ਦੀ ਜਾਂਚ ਕਰਕੇ ਉਹ ਉਹਨੂੰ ਸੀਲ ਕੀਤਾ ਜਾਵੇ ਤਾਂ ਫਰੀਜ਼ ਕਰਕੇ ਇਹਨਾਂ ਦੇ ਬੰਦ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਗਰਮੀਤ ਸਿੰਘ ਭੋਲੂ ਸਾਫਕਾ ਸਰਪੰਚ ਪਿੰਡ ਸਾਧੂਵਾਲਾ ਭਾਰਤੀ ਕਿਸਾਨ ਜੁਗਿਆਂ ਨੇ ਲੱਖੋ ਬਾਲਦੇ ਮੈਂ ਪ੍ਰਧਾਨਾ ਜੀ ਨਰਨਾਜਾਫੀ ਨੇ ਜੀ ਇੱਕ ਸਰਪੰਚ ਪਿੰਡਰ ਹੈ ਸਰਪੰਚ ਸਾਹਿਬ ਕੀ ਕਾਰਨ ਤੇ ਰੀਲਸ ਦਫਤਰ ਦੇ ਬਾਹਰ ਖੜੇ ਹੋ? ਕਾਰਨ ਇਹ ਹੈ ਸਰਪ ਵੀ ਜੋ ਸਾਡੇ ਮੇਰੇ بیٹے ਤੇ ਇੱਕ ਇਹਨਾਂ ਦੇ بیٹے ਤੇ ਨਿਜਾਇਜ਼ ਇਹਨਾਂ ਵਾਟੇ ਦਿੱਤਾ ਸੀਗਾ ਪਟਾ ਦੇ ਕੇ ਇਹਨਾਂ ਯਾਦ ਸਤ ਪੈਸੇ ਮੰਗੀ ਸੀ ਇਹਨਾਂ ਨੇ ਤੇ ਜੋ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਤੇ ਇਹਨਾਂ ਨੇ ਵੀ ਲੈ ਸਿਰ ਉਹਨਾਂ ਪਰ ਕੇ ਤੁਸੀਂ ਮਦਈਏ ਉਸ ਮਾਮਲੇ ਹਾਂਜੀ ਮਦਈਏ ਕਿੰਨੇ ਪੈਸੇ ਮੰਗੇ ਸੀ ਕਿੰਨੇ ਦਿੱਤੇ 2 ਲੱਖ ਰੁਪਏ ਮੰਗਾ ਸੀਗਾ ਤੇ 1 ਲੱਖ ਰੁਪਏ ਮੈਂ ਇਥੋਂ ਲੈ ਗਿਆ ਇਹਦੇ ਕੋਲ ਸੋਨਾ ਸੀਗਾ ਗੋਲ ਬਗੈਰਾ ਸੀਗਾ ਉਹ ਹਲੇ ਕਵਰ ਪ੍ਰਸ਼ਾਸਨ ਲੱਗਿਆ ਵੀ ਜੀ ਨਾਲ ਸਤ ਧੰਨਵਾਦ ਕਰਦੇ ਆ ਇਹਨਾਂ ਨੇ ਸਾਡਾ ਦਾ ਦਿੱਤਾ ਕਿੰਨੇ ਕੇ ਪੈਸੇ ਦਾ ਸੋਨਾ ਸੀ ਔਰ ਕਿੰਨੀ ਕਮਾਉਂ ਸੀ ਤੁਹਾਡੀ ਜਿਹੜੀ ਜੁਰ ਸੋਨਾ ਹੈਗਾ 5 ਲੱਖ ਦਾ ਸੋਨਾ ਦਾ ਵੀ ਟਾਈਮ ਤੇ ਚੈਨੀ ਵੀ ਆਗੇ ਤਾਂ ਨੇ ਬਿਟੇ ਸੀ ਚੈਨੀ ਸੋਨਾ ਦਾ ਘੜਾ ਸੀਗਾ ਉਹ ਕੁਛ ਚਾਂਦੀ ਦਾ ਸੀਗਾ ਸਮਾਨ ਤੇ ਕੁਸਮੌਂਰ ਸੀ ਇਹਨਾਂ ਦਾ ਕਪੜਾ ਇੱਕ ਕਾਰਵਾਰਾ ਤੋਂ ਲੂੰਦਾ ਇਹਨਾਂ ਦਾ ਆਦੀ ਕਰਦੇ ਬਣ ਸੀਗੀ ਉਹ ਵੀ ਉਹਨਾਂ ਦਾ ਕਾਲਜ ਹੀ 2 ਲੱਖ ਰੁਪਈਆ ਉਹ ਸਰਪ੍ਰਸ਼ਾਸਨ ਲੱਗਾ ਕਿ ਅੱਛਾ ਕੇਸ ਕਦੋਂ ਦਰਜ ਹੋਇਆ ਸੀ ਕਿਹਦੇ ਕਿਹਦੇ ਖਿਲਾਫ ਇਹ ਸਭ ਜੋ ਹੈ ਪਿਛਲੇ ਐਤਵਾਰ 11 ਦਿਨ ਦੀ ਐਫਆਰ ਦਰਜ ਕਰੀ ਗਈ ਹੂੰ ਕਿਹਦੇ ਕਿਹਦੇ ਖਿਲਾਫ ਕਰਦੇ ਨੇ ਉਹ ਮੇਰੇ ਬੇਟੇ ਦੇ ਖਿਲਾਫ ਇੱਕ ਇਹਨਾਂ ਦਾ ਬੇਟਾ ਹੈਗਾ ਇੱਕ ਮੁੰਡਾ ਹੋਰ ਹੈ ਮੇਰੇ ਬੰਡੋ ਦਾ ਨਾਮ ਹੈ ਪਿਆਰ ਸਿੰਘ ਅਰਸ਼ਦੀਪ ਸਿੰਘ ਤੇ ਆਪਣਾ ਕੰਮਦੀਪ ਸਿੰਘ ਕੇਸ ਕੀ ਹੈ ਕੇਸ ਹੈ ਇਹਨਾਂ ਨੇ 500 600 ਗ੍ਰਾਮ ਜਿੰਨਾ ਪਤਾ ਨਹੀਂ ਜਾਇ ਬਾਦ। ਪਲਾਨ ਕਰਕੇ ਪਾਇਆ ਸਾਰਾ ਕਿਸੰਦਰ। ਕਿ ਡਿਜੀਲੈਂਸ ਦੀ ਕਾਰਵਾਈ ਕਿਸ ਮਤ ਬਹੁਤ ਵਧੀਆ ਜੀ ਇਹਨਾਂ ਦਾ ਬਹੁਤ ਸ਼ੁਕਰ ਆਈ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਸਾਡੇ ਅਂਟੀ ਨਾਰਕੋਟਿਕ ਟਾਸਕ ਫੋਰਸ ਦੇ ਵਿੱਚ ਇਹ ਅਸੀਂ ਤਾਇਨਾਤ ਸੀਗਾ। ਜਿਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ। ਇਹਨਾਂ ਨੇ ਇੱਕ ਐਨਡੀਪੀ ਸੈਕਟਰ ਦਾ ਮੁਕੱਦਮਾ ਗੁਰਪਿਆਰ ਸਿੰਘ ਸਨੋਵ ਹਜਾਰ ਸਿੰਘ ਦੇ ਖਿਲਾਫ ਦਰਜ ਕੀਤਾ ਸੀਗਾ। ਉਹਦੇ ਵਿੱਚ ਕੁਝ ਪੈਸੇ ਤੇ ਉਹ ਜਿਹੜੇ ਆਪਣੇ ਦਾ ਕੋਲ 골ਡ ਬਰਾਉਂਡ ਹੋਇਆ ਸੀਗਾ ਇਹਨਾਂ ਕੋਲੇ ਉਹ 골ਡ ਇਹਨਾਂ ਨੇ ਆਨਾਂ ਫਿਛ ਦੇ ਆਪਦੇ ਕੋਲੇ ਰੱਖ ਲਿਆ ਫਾਈਲ ਦੇ ਵਿੱਚ ਨਹੀਂ ਸੀ ਪਾਇਆ 골ਡ ਵਾਪਸ ਕਰਨ ਦੇ ਵਿੱਚ ਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਪਹਿਲਾਂ 2 ਲੱਖ ਦੀ ਕੀਤੀ ਸੀ ਬਾਅਦ ਦੇ ਵਿੱਚ 1.5 ਲੱਖ ਦੀ ਕੀਤੀ ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ 1 ਲੱਖ ਤੇ 5000 ਦੇ ਵਿੱਚ ਸੈਟਲ ਕਰ ਲਿਆ ਸੀ ਮੈਟਰ ਤਾਂ ਉਹ ਬੰਦਾ ਦੇਣਾ ਨਿਸਚਾ ਉਹਨੇ ਸਾਡੇ ਕੋਲੇ ਅਪਰੋਚ ਕੀਤਾ ਜਾਇਪ ਸਿੰਘ ਮਦਈ ਨੇ ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟਰੈਵਲ ਆਇਆ ਤੇ ਟਰੈਵਲ ਦੇ ਵਿੱਚ ਜਿਹੜਾ ਪ੍ਰਾਈਵੇਟ ਵਿਅਕਤੀ ਆਰਮ ਸਿੰਘ ਸੀਗਾ ਉਹਨੂੰ ਮੌਕੇ ਤੇ ਅਸੀਂ 1 ਲੱਖ 5000 ਦੀ ਰਕਮ ਨਾਲ ਰੈੱਡ ਹੈਂਡਰਡ ਆ ਰਾਉਂਡ ਅਪ ਕੀਤਾ ਹੈਗਾ ਇਹ ਤੁਰੰਤ ਹੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਦਾ ਮੇਜਰ ਸਿੰਘ ਆ ਉਹ ਵੀ ਆ ਉਸੇ ਉਸੇ ਟਾਈਮ ਹੀ ਅਸੀਂ ਕਾਰਵਾਈ ਕਰਦੇ ਆ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਉਂਡ ਅਪ ਕੀਤਾ ਗਿਆ ਇਹ ਐਸਆਈ ਤਨਾਦ ਕਿਤੇ ਸਾਰੇ ਇਹ ਐਂਟੀ ਨਾਰਕੋਟਿਕਸ ਤਾਸ ਫੋਰਸ ਦੇ ਵਿੱਚ ਇੱਥੇ ਬਠਿੰਡਾ ਦੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ ਇੱਥੇ ਪੋਸਟਡ ਹੈ ਜੀ ਪ੍ਰਾਈਵੇਟ ਬੰਦੇ ਆ ਕੀ ਲੈਂਦਾ ਜੀ ਦੋ ਪੈਸੇ ਨਹੀਂ ਲੈਂਦਾ ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ ਜਿਹਦਾ ਨਾਲ ਡਰਾਈਵਰ ਹੈਗਾ ਕਈ ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਬੀਬਲਿਸ ਇਨਵੈਸਟੀਗੇਟ ਕਰ ਰਹੇ ਆ ਕਿ ਇਹਦਾ ਕੀ ਲਿੰਕ ਹੈਗਾ ਇਹਦੇ ਨਾਲ ਕਿ ਆਈਓ ਆਕਸਿਸ ਕੇਸ ਇਹ ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ਐਸੇ ਮੇਜਰ ਸਿੰਘ ਆਈਓ ਉਸ ਕੇਸ ਦੇ ਵਿੱਚ ਉਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ ਉਹਦੇ ਸਬੰਧ ਉਹ ਜਿਹੜਾ 골ਡ ਰੱਖਿਆ ਹੈਗਾ ਜਾਂ ਕੋਈ ਹੋਰ ਚੀਜ਼ ਉਹ ਸੀ ਇਨਵੈਸਟੀਗੇਟ ਕਰ ਰਹੇ ਕਿੰਨਾ 골ਡ ਸੀਗਾ ਕਿੰਨੇ 골ਡ ਦਾ ਵਿਚੰਦ ਇਹਨੂੰ ਬਲੌਕਸ ਕਰਨ ਦਾ ਕੀ ਲੈ ਰਹੇ ਸੀ